ਖਿਦਰਾਣੇ ਦੀ ਢਾਬ live ਚੈਨਲ ਵਿੱਚ ਆਪ ਸਭ ਦਾ ਸਵਾਗਤ। ਸ਼੍ਰੀ ਮੁਕਤਸਰ ਸਾਹਿਬ ਵਿਖੇ ਕੋਟਕਪੂਰਾ ਰੋਡ ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਸਰਮਿੰਦਰ ਸਿੰਘ ਬੋਬੀ ਵੱਲੋਂ ਲੇਬਰ ਦੇ ਕਾਰਡ ਬਣਾ ਕੇ ਲੇਬਰ ਨੂੰ ਦਿੱਤੇ ਗਏ ਅਤੇ ਲੋਕਾਂ ਨੂੰ ਅਪੀਲ ਕੀਤੀ ਕਿ ਜੋ ਲੇਬਰ ਦੇ ਕਾਰਡ ਹਨ, ਉਹਨਾਂ ਨੂੰ ਦੇਖ ਕੇ ਹੀ ਲੇਬਰ ਲਿਜਾਇਆ ਜਾ ਸਕੇ।
ਮੈਂ ਸ਼ਮਿੰਦਰ ਕੁਮਾਰ, ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ, ਕੋਟਕਪੂਰਾ ਰੋਡ, ਸ਼੍ਰੀ ਮੁਕਤਸਰ ਸਾਹਿਬ। ਸਮੂਹ ਸਾਰੀ ਸੰਗਤ ਨੂੰ ਬੇਨਤੀ ਕਰਦਾ, ਸ਼੍ਰੀ ਮੁਕਤਸਰ ਸਾਹਿਬ ਦੇ ਜੋ ਵੀ ਪਿੰਡਾਂ ਚੋਂ, ਸ਼ਹਿਰਾਂ ਚੋਂ ਲੇਬਰ ਲੈਣ ਆਉਂਦੀ ਆ, ਵੀ ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਵੱਲੋਂ ਜਿਹੜੇ ਕਾਰਡ ਆ ਲੇਬਰ ਵਾਲਿਆਂ ਨੂੰ ਮੁਹੱਈਆ ਕਰਾਏ ਗਏ ਆ, ਤੇ ਸਾਰਿਆਂ ਨੂੰ ਬੇਨਤੀ ਆ ਵੀ ਕਾਰਡ ਵੇਖ ਕੇ ਹੀ ਲੇਬਰ ਲਿਜਾਈ ਜਾਵੇ। ਤੇ ਇਹਦੇ ਵਿੱਚ ਤੁਹਾਡੀ ਸੁਰੱਖਿਆ, ਜਿਹੜੇ ਆ ਸ਼ਰਾਰਤੀ ਅਨਸਰ ਆ ਘਰਾਂ ਦੇ ਵਿੱਚ ਜਾ ਵੜਦੇ ਆ, ਚੋਰੀਆਂ ਕਰਦੇ ਆ ਜਾਂ ਗਲਤ ਹਰਕਤਾਂ ਕਰਦੇ ਆ, ਤੇ ਉਹਦੇ ਨਾਲ ਆ ਜਿਹੜਾ ਲੇਬਰ ਦਾ ਜਿਹੜਾ ਨਾਂ ਬਦਨਾਮ ਹੁੰਦਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਲੇਬਰ ਕਾਰਡ ਦਾ ਜਿਹੜਾ ਤੁਸੀਂ ਕਾਰਡ ਆ, ਇਹ ਵੇਖ ਕੇ ਲਿਜਾਣੀ ਆ ਲੇਬਰ। ਇਹ ਪ੍ਰਧਾਨ ਸ਼ਮਿੰਦਰ ਕੁਮਾਰ ਵੱਲੋਂ ਤੇ ਸਾਰੀ ਸਮੂਹ ਸਾਧ ਸੰਗਤ ਵੱਲੋਂ, ਸਾਡੀ ਟੀਮ ਵੱਲੋਂ ਇਹ ਮਿੱਥ ਕੇ ਅਸੀਂ ਜਿਹੜੇ ਕਾਰਡ ਬਣਾਏ ਆ, ਤੇ ਸਾਰਿਆਂ ਨੂੰ ਬੇਨਤੀ ਆ ਵੀ ਕਾਰਡ ਵੇਖ ਕੇ ਲੇਬਰ ਵਾਲਾ ਲਿਜਾਣਾ। ਧੰਨਵਾਦ।